ਫਿਲਮ Special 26 ਤੋਂ ਇਨਸਪਾਇਰ ਹੋਏ ਨੌਜਵਾਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਵੱਡਾ ਕਾਂਡ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਤਸਵੀਰਾਂ ਦੀਵਾਲੀ ਵਾਲੀ ਰਾਤ ਦੀਆਂ ਨੇ, ਜੋ ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਪੁਲਿਸ ਵਾਲਾ ਵਰਦੀ ਦੇ ਵਿੱਚ ਵਿਅਕਤੀ ਹੈ ਤੇ ਨਾਲ ਉਸਦੇ ਇੱਕ ਬਲੈਕ ਟੀ-ਸ਼ਰਟ ਤੇ ਫੌਜੀਆਂ ਵਾਲੀ ਪੈਂਟ ਪਾਈ ਹੋਈ ਹੈ ਕਿ ਕਮਾਂਡੋ ਦੀ ਵਰਦੀ ਦੇ ਵਿੱਚ ਇੱਕ ਲੜਕਾ ਦਿਖਾਈ ਦੇ ਰਿਹਾ ਤੇ ਦੋ, ਤਿੰਨ, ਚਾਰ ਲੜਕਿਆਂ ਨੂੰ ਲੈ ਕੇ ਜਾ ਰਹੇ ਨੇ ਸੜਕ ਤੇ ਆਪਣੇ ਨਾਲ। ਦਰਅਸਲ ਇਹ ਤਸਵੀਰਾਂ ਕੀ ਨੇ ਔਰ ਇਸ ਦੇ ਪਿੱਛੇ ਕਾਰਨ ਕੀ ਹੈ, ਉਹ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਲੰਧਰ ਦੇ ਵਿੱਚ ਦੀਵਾਲੀ ਵਾਲੀ ਰਾਤ ਕਰਤਾਰ ਨਗਰ ਮਾਡਲ ਹਾਊਸ ਦੇ ਵਿੱਚ ਜੂਆ ਚੱਲ ਰਿਹਾ ਹੁੰਦਾ ਹੈ ਤੇ ਉਸੇ ਦੇ ਦੌਰਾਨ ਕੁਝ ਲੋਕ ਜਿਹੜੇ ਨੇ ਆਉਂਦੇ ਨੇ, ਜੋ ਕਿ ਆਪਣੇ ਆਪ ਨੂੰ ਨਕਲੀ CIA staff ਦੇ ਮੁਲਾਜ਼ਮ ਦੱਸਦੇ ਨੇ। ਉਹਨਾਂ ਦੇ ਵੱਲੋਂ ਜੂਏ ਦੇ ਅੱਡੇ ਤੇ ਰੇਡ ਮਾਰੀ ਜਾਂਦੀ ਹੈ। ਰੇਡ ਮਾਰਨ ਤੋਂ ਬਾਅਦ ਉਹ ਜਿਹੜੇ ਜੂਆ ਖੇਡ ਰਹੇ ਹੁੰਦੇ ਨੇ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦੇ ਨੇ ਤੇ ਰਸਤੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਕੋਲੋਂ 3 ਲੱਖ ਰੁਪਏ ਕੈਸ਼ ਅਤੇ ਉਹਨਾਂ ਦੇ ਕੋਲੋਂ ਫੋਨ ਵੀ ਲੈ ਲੈਂਦੇ ਨੇ। ਬਾਅਦ ਵਿੱਚ ਉਹਨਾਂ ਨੂੰ ਸੜਕ ਦੇ ਉੱਪਰ ਰਸਤੇ ਤੇ ਉਤਾਰ ਦਿੱਤਾ ਜਾਂਦਾ ਹੈ। ਤੇ ਇਸ ਘਟਨਾ ਦੀ ਜਿਹੜੀ ਸੂਚਨਾ ਹੈਗੀ ਹੈ, ਜਦੋਂ ਕੰਟਰੋਲ ਰੂਮ ਦੇ ਵਿੱਚ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਸੋ ਹੁਣ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਇੱਕ ਵਿਅਕਤੀ ਵਰਦੀ ਦੇ ਵਿੱਚ ਦਿਖਾਈ ਦੇ ਰਿਹਾ ਹੈ, ਉਹ ਕਿਸੇ IAS officer ਦਾ ਗਨਮੈਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਉਹ ਵੀ ਇਸ ਲੁੱਟ ਦੇ ਵਿੱਚ ਸ਼ਾਮਲ ਸੀ ਔਰ ਇਹਨਾਂ ਦੇ ਵੱਲੋਂ ਜਿਹੜੀ ਨਕਲੀ ਪੁਲਿਸ ਅਧਿਕਾਰੀ ਬਣ ਕੇ ਰੇਡ ਮਾਰੀ ਗਈ ਹੈ ਜੂਏ ਦੇ ਅੱਡੇ ਦੇ ਉੱਪਰ ਅਤੇ 3 ਲੱਖ ਦੀ ਲੁੱਟ ਕੀਤੀ ਗਈ ਹੈ, ਨਾਲ ਹੀ ਮੋਬਾਈਲ ਫੋਨ ਵੀ ਖੋਇਆ ਗਿਆ, ਜਿਸ ਤੋਂ ਬਾਅਦ ਜਿਹੜੇ ਜੂਆ ਖੇਡ ਰਹੇ ਸਨ ਉਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਜਾਂਦਾ ਹੈ ਤੇ ਕੰਟਰੋਲ ਰੂਮ ਤੋਂ ਬਾਅਦ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਨੂੰ ਸਾਂਝਾ ਕੀਤਾ ਜਾਂਦਾ। ਹੁਣ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਜਦੋਂ ਦੀ ਬਾਹਰ ਆਈ ਹੈ, ਉਦੋਂ ਦੀ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਤਰਥੱਲੀ ਮੱਚੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ Special 26 ਮੂਵੀ ਤੋਂ ਇਨਸਪਾਇਰ ਹੋ ਕੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਵੱਡਾ ਕਾਂਡ ਜਿਹੜਾ ਉਸ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਤਹਿਕੀਕਾਤ ਕਰ ਰਹੀ ਹੈ। ਇਸ ਦੀ ਜੋ ਵੀ ਅਪਡੇਟ ਹੋਏਗੀ, ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਸੀਸੀਟੀਵੀ ਦੇ ਉੱਪਰ ਇੱਕ ਵਾਰ ਜ਼ਰੂਰ ਨਜ਼ਰ ਮਾਰੋ।